ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਜਿੰਦਰ ਸਿੰਘ ਖਾਲਸਾ, Jhandewala Stud Farm ਤੋਂ ਅੱਜ ਵੀਡੀਓ ਲੈ ਕੇ ਆਏ ਬਾਈ ਤੁਹਾਨੂੰ। ਆਪਾਂ ਤੁਹਾਨੂੰ ਪਤਾ ਹੀ ਆ ਵੀ ਘੋੜਿਆਂ ਦੀ ਚਾਲ ਪਾ ਰਹੇ, ਤੋਰ ਰਹੇ ਆ। ਤੇ 2 ਦਿਨ ਹੋ ਗਏ ਬਈ ਗਰਮੀ ਬਹੁਤ ਜ਼ਿਆਦਾ ਪੈਣ ਕਾਰਨ ਆਪਣੇ ਮੀਂਹ ਜਮਾਂ ਹੀ ਨਹੀਂ ਪਿਆ ਆਪਣੇ ਪਿੰਡ ਤਾਂ। ਤੇ ਸਾਈਡਾਂ ਤੇ ਮੀਂਹ ਪੈਣ ਕਾਰਨ ਗੁੰਮਸ ਜੀ ਹੋ ਗਈ। ਤੇ ਆ ਤੁਹਾਡੇ ਸਾਹਮਣੇ ਆ, ਮੈਂ ਘੋੜਾ ਨਮਾ ਕੇ ਬੰਨਿਆ ਸੀਗਾ ਤੇ ਆ ਦੇਖ ਲਓ ਬੁਰਾ ਹਾਲ ਕਰੀ ਖੜਾ ਖੜਾ ਹੀ। ਘੋੜੇ ਬਈ ਮੁੜਕੇ ਨਾਲ ਭਿੱਜੇ ਰਹਿੰਦੇ ਆ ਪਸੀਨੇ ਨਾਲ। ਤੇ ਇੱਕ ਖੁਰੀਆਂ ਅੱਜ ਲਵਾਉਣੇ ਆ ਆਪਾਂ, ਪੈਰ ਬਹੁਤ ਭੁਰ ਗਏ, ਛੋਟੇ ਹੋ ਗਏ ਆ। ਤੇ ਕਿਉਂਕਿ ਤੋਰਨ ਦਾ ਕੋਈ ਪਲਾਨ ਨਹੀਂ ਸੀਗਾ, ਮੌਕੇ ਤੇ ਹੀ ਬੰਦਾ ਆਇਆ ਤੇ ਮੌਕੇ ਤੇ ਹੀ ਪਲਾਨ ਬਣਿਆ। ਤੇ ਬਾਕੀ ਵੀਡੀਓ ਪਾਉਂਦੇ ਰਵਾਂਗੇ ਜਿਵੇਂ ਵੀ ਤੁਹਾਡੇ ਨਾਲ ਹਨਾ, ਅਪਡੇਟ ਸਾਂਝੀ ਕਰਦੇ ਰਵਾਂਗੇ। ਅੱਜ ਜਾਨਵਰ ਵਿਖਾਉਣੇ ਤੁਹਾਨੂੰ ਸਾਰੇ ਆਪਾਂ, ਤੇ ਵਿੱਚ ਸੇਲ ਵਾਲੀਆਂ ਘੋੜੀਆਂ ਵੀ ਆ, ਜੇ ਕਿਸੇ ਨੂੰ ਪਸੰਦ ਹੋਵੇ ਤਾਂ ਦੱਸ ਦਿਓ ਬਾਈ। ਆਹ ਘੋੜੀ ਆਪਣੀ ਜਿਹੜੀ ਬੱਚਾ ਸੱਟ ਗਈ, ਇਹ ਤਾਂ ਸੇਲ ਨਹੀਂ ਗੀ, ਇਹ ਤਾਂ ਮੈਂ ਵੈਸੇ ਹੀ ਤੁਹਾਨੂੰ ਦਿਖਾ ਰਿਹਾ ਵੀ ਇਹ ਬਈ ਦਰਦ ਨਾਲ ਬਹੁਤ ਬੁਰੇ ਹਾਲ ਰਿਹਾ ਇਹਦਾ, ਦਰਦ ਬਹੁਤ ਮਨਾਉਂਦੀ ਆ। ਕਾਫੀ ਦਿਨ ਹੋ ਗਏ ਟੀਕੇ ਲਾਉਂਦਿਆਂ ਨੂੰ, ਅੱਜ ਥੋੜ੍ਹਾ ਜਿਹਾ ਸੁਧਾਰ ਆ, ਅੱਜ ਪੱਠੇ ਪਾਏ ਇਹਨੂੰ, ਤੇ ਨਹੀਂ ਤਾਂ ਭੁੱਖੀ ਹੀ ਰੱਖੀ ਆਪਾਂ, ਪਾਣੀ ਪੀ ਕੇ ਵੀ ਦਰਦ ਹੋਣ ਲੱਗ ਜਾਂਦਾ ਇਹਦੇ। ਉਹ ਇੰਨਾ ਵੀ ਪਿਸ਼ਾਬ ਤੇ ਲੈਦ ਸਹੀ ਕਰਦੀ ਹੈ। ਤੇ ਬਾਕੀ ਆ ਤੁਹਾਡੇ ਸਾਹਮਣੇ ਹੀ ਦੇਖ ਲਓ, ਛਿੱਲੀ ਬੈਠੀ ਆ ਸਾਰਾ ਕੁਝ ਹੀ। ਉੱਦਣ ਮੈਂ ਘੋੜਿਆਂ ਦੇ ਨਾਲ ਚਲਾ ਗਿਆ, ਤੋਰਦੇ ਸੀਗੇ, ਤੇ ਬਾਅਦ ਚ ਦਰਦ ਉੱਠ ਖੜਿਆ। 15-20 ਮਿੰਟਾਂ ਦੇ ਵਿੱਚ ਵਿੱਚ ਹੀ ਇਹਨੇ ਇੰਨਾ ਕੁ ਕਰ ਲਿਆ। ਬਾਕੀ ਸੇਵਾ ਤੇ ਲੱਗੇ ਪਏ ਆ ਬਾਈ, ਸੇਵਾ ਕਰੀ ਜਾਂਦੇ ਆ। ਬਾਕੀ ਮਹਾਰਾਜ ਆ ਹਨਾ, ਉਹਨੂੰ ਪਤਾ ਅੱਗੇ ਕੀ ਹੋਣਾ। ਤੇ ਆ ਜਾਓ ਦੂਜੇ ਜਾਨਵਰ ਦਿਖਾਉਣੇ ਤੁਹਾਨੂੰ ਆਪਾਂ। ਆਹ ਘੋੜੀ ਆ ਬਈ ਜਿਹੜੀ, ਇਹਦੇ ਬਸ ਦਿਨ ਰਹਿ ਗਏ 3-4 ਸੂਣ ਦੇ। ਤੇ ਇਹ ਆਪਣੇ ਕਾਲੇ ਘੋੜੇ ਦਾ ਰਿਜ਼ਲਟ ਆਉਣਾ ਪਹਿਲਾ ਇਹਦੇ ਤੇ, ਪਹਿਲੀ ਇਹ ਸੂਣੀ ਆ ਆਪਣੇ ਰੈਂਬੋ ਤੋਂ, ਘਰੇ ਛੱਡੇ ਦੋ ਘੋੜੀਆਂ ਤੇ ਆਪਾਂ। ਪੰਜ ਕਲਿਆਣੀ ਘੋੜੀ ਆ, ਮੱਥੇ ਬਲੇਜ ਆ, ਚਾਰੇ ਪੈਰ ਚਿੱਟੇ ਆ। ਤੇ ਬਾਬਾ ਰੱਖੇ ਸੁੱਖ, ਛੇਤੀ ਸਾਂਝਾ ਕਰਾਂਗੇ ਤੁਹਾਡੇ ਨਾਲ ਰਿਜ਼ਲਟ। ਤੇ ਇਹਨੂੰ ਤਾਂ ਸਾਰੇ ਵੀਰ ਜਾਣਦੇ ਜਿਹੜੇ ਆਪਣੇ ਪੁਰਾਣੀਆਂ ਵੀਡੀਓ ਦੇਖਦੇ ਆ, ਆਪਣੇ ਨਾਲ ਜੁੜੇ ਆ। ਇਹ ਫਰਾਰੀ ਆ ਬਾਈ, ਦੱਸਿਓ ਹੁਣ ਕੁੱਬ ਪੈਂਦਾ ਕਿ ਕਈ ਵੀਰ ਕਮੈਂਟ ਕਰਦੇ ਬਾਈ ਕੁੱਬ ਕੱਢ ਲਾ ਫਿਰ ਵੀਡੀਓ ਪਾਈ। ਬਾਕੀ ਬਾਈ ਟਾਈਮ ਲੱਗਦਾ ਹੁੰਦਾ ਜਦੋਂ ਜਾਨਵਰ ਨੂੰ ਉਠਾਉਣਾ ਹੋਵੇ, ਕਿਉਂਕਿ ਲਿੱਸੀ ਬਹੁਤ ਜ਼ਿਆਦਾ ਸੀਗੀ। ਤੇ ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ ਪੂਰੀ ਬਾਈ ਵਧੀਆ ਤਿਆਰ ਹੋਈ ਜਾਂਦੀ ਹੈ। ਤੇ ਬਾਕੀ ਚੈੱਕ ਪਾਸ ਆ ਆਪਣੇ ਬਰੂਦ ਤੋਂ, ਗੱਭਣ ਆ ਇਹ।
ਆਹ ਦੇਖ ਲਓ, ਬਿਨਾਂ ਪਛਾੜੀਆਂ ਤੋਂ ਖੜੀਆਂ, ਨਾਲੇ ਕਿੰਨੀ ਅੜਬ ਆ। ਜਿਵੇਂ ਜਿਵੇਂ ਆਪਾਂ ਬਈ ਇਹਨੂੰ ਪਤਾ ਲੱਗਦਾ ਰਹਿੰਦਾ। ਹੁਣ ਜਮਾਂ ਮੈਂ ਐਂ ਕੰਡਿਆਲਾ ਨਹੀਂ ਪਾਉਂਦਾ, ਐਂ ਖੋਲ੍ਹ ਕੇ ਬਾਹਰ ਬੰਨ੍ਹ ਦਿੰਦਾ ਇਹਨੂੰ, ਐਂ ਅੰਦਰ ਬੰਨ੍ਹ ਦਿੰਦਾ ਤੇ ਕੋਈ ਦੰਦੀ ਨਹੀਂ ਵੱਢਦੀ ਹੁਣ ਮੇਰੇ ਇਹ। ਇੱਦਾਂ ਜਾਊਂਗਾ ਤਾਂ ਕਰਦੀ ਆ, ਤੇ ਉੱਦਾਂ ਨਹੀਂ, ਜਿਵੇਂ ਇਹਨੂੰ ਪਤਾ ਵੀ ਪੱਠੇ ਪਾਉਣਾ, ਪਿੱਛੇ ਹਟ ਕੇ ਖੜ੍ਹ ਜਾਣੀ, ਲੱਦ ਚੱਕਣਾ, ਪਾਸੇ ਹੋ ਕੇ ਖੜ੍ਹ ਜਾਣਾ, ਪਾਣੀ ਪਿਆਉਣਾ, ਬਾਹਰ ਖੋਲ੍ਹ ਕੇ ਬੰਨ੍ਹਣੀ, ਅੰਦਰ ਬੰਨ੍ਹਣੀ, ਜਮਾਂ ਬਿਲਕੁਲ ਨਹੀਂ ਕੁਛ ਕਹਿੰਦੀ। ਤੇ ਬਾਕੀ ਵਧੀਆ ਤਿਆਰ ਹੋਈ ਜਾਂਦੀ ਹੈ। ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਤੁਹਾਨੂੰ ਇਹ। ਅੱਗੇ ਨਾਲੋਂ ਸਿਹਤ ਦਾ ਫਰਕ ਹੈ ਨਾ, ਤੇ ਊਂ ਵੀ ਅੱਗੇ ਐਂ ਖੜ੍ਹਨ ਨਹੀਂ ਸੀ ਦਿੰਦੀ ਇਹ, ਤੇ ਹੁਣ ਵਧੀਆ ਪੱਠੇ ਖਾਈ ਜਾਂਦੀ ਹੈ, ਕੋਈ ਇਹਨੂੰ ਹੈ ਹੀ ਨਹੀਂ ਵੀ ਮੈਂ ਇੱਥੇ ਖੜ੍ਹਾ ਕੋਲੇ। ਤੇ ਬਾਕੀ ਰਹਿ ਗਏ ਬਾਈ 8 ਤਰੀਕ ਨੂੰ ਇਸ ਨੂੰ ਦਿਨ ਪੂਰੇ ਹੋ ਜਾਣੇ ਆ, ਤੇ ਮਹਾਰਾਜ ਰੱਖੇ ਸੁੱਖ, ਸਾਂਝਾ ਕਰਾਂਗੇ ਤੁਹਾਡੇ ਨਾਲ ਰਿਜ਼ਲਟ ਕਿੱਦਾਂ ਦਾ ਆਇਆ ਆਪਣੇ ਘੋੜੇ ਦਾ। ਤੇ ਇੱਕ ਘੋੜੀ ਇਹ ਆਪਣੀ, ਇਹ ਵੀ ਕਾਲੇ ਤੋਂ ਗੱਭਣ, ਇਹਦੇ ਦੋ ਪੈਰ ਚਿੱਟੇ, ਮੱਥੇ ਪਟਾ, ਤਿੰਨ ਪੈਰ ਹੀ ਚਿੱਟੇ ਆ, ਮੱਥੇ ਪਟਾ ਏ, ਬਹੁਤ ਸੋਹਣਾ ਬਲੇਜ ਆ ਇਹਦੇ ਸਿੱਧਾ। ਤੇ ਪਹਿਲੀ ਘੋੜੀ ਆ ਆਪਣੀ ਫਾਰਮ ਦੀ। ਤੇ ਆਹ ਇਹਦੀ ਬਛੇਰੀ ਆ ਪਿਛਲੀ, ਇਹ ਚੇਤਕ ਤੋਂ ਮਲਾਈ ਸੀ ਘੱਲਾਂ ਵਾਲੇ ਤੋਂ, ਤੇ ਹੁਣ ਨੀਲੀ ਹੁੰਦੀ ਜਾਂਦੀ ਆ, ਹੋ ਸਕਦਾ ਸਜਾਬ ਬਣ ਜਾਵੇ। ਬਹੁਤ ਸੋਹਣੀ ਤਿਆਰ ਹੁੰਦੀ ਜਾਂਦੀ ਆ, 8 ਮਹੀਨਿਆਂ ਦੀ ਹੋ ਗਈ ਬਾਈ, 8ਵਾਂ ਮਹੀਨਾ ਚੱਲੀ ਜਾਂਦਾ, 7 ਪੂਰੇ ਹੋ ਗਏ, 8ਵਾਂ ਖਤਮ ਹੋਣ ਵਾਲਾ ਹੀ ਆ ਹੁਣ। ਤੇ ਘੋੜੀ ਇਹ ਆਪਣੀ ਹੈਗੀ ਆ, ਸਿਲੇ 'ਚ ਹੀ ਮਲਾਈ ਸੀਗੀ ਗੱਭਣ, 8 ਕੁ ਮਹੀਨਿਆਂ ਦੀ ਕੋਈ ਗੱਭਣ। ਆ ਗਿਆ ਫਲਾਤੂ ਆਪਣਾ, ਇਹ ਵੀ ਵਧੀਆ ਤਿਆਰ ਹੋਈ ਜਾਂਦਾ। ਤੇ ਇਹ ਵੀ ਗੱਭਣ ਆ, 4 ਮਹੀਨੇ ਦੀ ਘੋੜੀ, ਆਪਣੇ ਵਾਲੇ ਬਰੂਦ ਤੋਂ ਹੀ। ਤੇ ਗਰਮੀ ਕਰਕੇ ਬਈ ਇੱਕ ਐਂ ਨਾ ਬੱਚਾ ਚੂੰਡਦਾ, ਥੋੜ੍ਹੀ ਲਿੱਸੀ ਹੋ ਗਈ ਆ, ਇੱਕ ਅੰਦਰ 4 ਮਹੀਨਿਆਂ ਦਾ ਬੱਚਾ, ਇੱਕ ਪਿੱਛੇ ਆ, ਹਨਾ, ਫਰਕ ਪੈ ਜਾਂਦਾ। ਇੱਕ ਗਰਮੀ ਬਹੁਤ ਜ਼ਿਆਦਾ ਹੀ ਪੈ ਰਹੀ, ਅੰਤਾਂ ਦੀ ਗਰਮੀ ਪੈ ਰਹੀ ਹੈ। ਤੇ ਫੇਰ ਵੀ ਠੀਕ ਆ, ਸਿਹਤ ਬਾਹਲੀ ਨਹੀਂ ਲਿੱਸੀ ਹੋਈ, ਤੇ ਪਰ ਊਂ ਥੋੜ੍ਹਾ ਫਰਕ ਪੈ ਹੀ ਜਾਂਦਾ ਜਾਨਵਰ ਦਾ, ਹਨਾ। ਤੇ ਆ ਗਿਆ ਆਪਣੇ ਵਾਲਾ ਰੈਂਬੋ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ, ਐਸਕੋਬਾਰ ਦਾ ਬੱਚਾ ਇਹ। ਤੇ ਹੁਣ ਬਈ ਟੋਪੀਆਂ ਲਾਉਣੀਆਂ ਸਟਾਰਟ ਕਰ ਗਿਆ, ਦੋ ਦੰਦ ਲੱਗ ਗਿਆ ਇਹ। ਤੇ ਇਹਦੀ ਵੀ ਆਪਾਂ ਸਵਾਰੀ ਸਟਾਰਟ ਕਰਤੀ ਆ। ਤੇ ਅਜੇ ਤਾਂ 3 ਕੁ ਦਿਨ ਹੀ ਹੋਏ ਸੀਗੇ, ਗਰਮੀ ਬਾਹਲੀ ਪੈਣ ਕਾਰਨ ਮੀਂਹ ਨਹੀਂ ਪਿਆ ਕਰਕੇ ਥੋੜ੍ਹਾ ਵੇਟ ਕਰ ਰਹੇ ਹਾਂ ਮੀਂਹ ਦੀ। ਫਿਰ ਐਂ 5-7 ਦਿਨ ਵਧੀਆ ਲੰਘ ਜਾਂਦੇ ਜੇ ਇੱਕ ਦਿਨ ਮੀਂਹ ਪੈ ਜੇ, ਹਨਾ। ਤੇ ਪਰ ਸੀਲ ਸਾਊ ਬਹੁਤ ਆ, ਤੇ ਜਿੱਥੇ ਗਰਮੈਸ਼ ਦਿਖਾਉਣੀ ਆ ਤੇ ਫਿਰ ਇਹ ਬਾਈ ਚਾਰਾਂ ਬੰਦਿਆਂ ਤੋਂ ਵੀ ਨਹੀਂ ਫੜਿਆ ਜਾਂਦਾ। ਅੜਬ ਵੀ ਬੜਾ ਤੇ ਸਾਊ ਵੀ ਬੜਾ।
ਤੇ ਬਾਕੀ ਇਹਦਾ ਰਿਜ਼ਲਟ ਆਉਣ ਵਾਲਾ ਹੀ ਆ ਤੇ ਬਾਬਾ ਸੁੱਖ ਰੱਖੇ, ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਰਿਜ਼ਲਟ ਬਈ ਕਰਮਾਂ ਨਾਲ ਹੀ ਆਉਂਦਾ ਸਹੀ। ਠੀਕ ਹੈ, ਬਹੁਤ ਚੰਗੇ ਚੰਗੇ ਘੋੜਿਆਂ ਨੇ ਚੰਬੇ ਬੱਚੇ ਪਾਏ ਆ। ਚੱਲ ਆਪਾਂ ਨਾਂ ਤਾਂ ਕਿਉਂ ਲੈਣਾ, ਤੇ ਬਾਕੀ ਵਾਹਿਗੁਰੂ ਰੱਖੇ ਸੁੱਖ, ਇਹਦਾ ਵੀ ਆਪਾਂ ਰਿਜ਼ਲਟ ਸਾਂਝਾ ਕਰਾਂਗੇ। ਦੋ ਘੋੜੀਆਂ ਆਪਣਾ ਘਰੇ ਛੱਡਿਆ ਸੀ ਇਹ ਦੋ ਘੋੜੀਆਂ ਤੇ। ਆਹ ਬਸ਼ੇਰੀ ਬਈ ਆਈ ਆਪਣੇ ਕੋਲੇ, ਬਹੁਤ ਚੰਗੀ ਤੇ ਖੁੱਲੀ ਘੋੜੀ ਆ। ਦੋ ਦੰਦ ਲੱਗੀ ਆ ਬਾਈ, 60 ਇੰਚ ਹਾਈਟ ਕਰ ਗਈ, ਮੱਥੇ ਬਲੇਜ ਆ, ਕੰਨ ਕੁੰਨ ਬੜਾ ਸੋਹਣਾ ਲੱਗਾ ਕੁੰਡੀ ਵਾਲਾ ਇਹਦੇ। ਠੀਕ ਹੈ, ਤੇ ਸੀਲ ਸਾਊ ਦਾ ਸਿਰਾ ਹੀ ਆ। ਤਿੰਨ ਪੈਰ ਚਿੱਟੇ, ਬਹੁਤ ਸੋਹਣੀ ਮਾਰਕਿੰਗ ਆ। ਬਾਕੀ ਲੈਂਥ ਲੁੰਥ ਬੜੀ ਆ ਬਛੇਰੀ ਦੀ, ਚਮਕ ਦਮਕ ਹਰ ਪਾਸਿਓਂ ਪੂਰੀ ਆ ਬਾਈ, ਬਹੁਤ ਸੋਹਣੀ ਆ। ਤੇ ਕਰ ਲਿਓ ਸੰਪਰਕ, ਰੇਟ ਵੀ ਜਾਇਜ਼ ਹੀ ਆ। ਜੇ ਕਿਸੇ ਨੂੰ ਵਧੀਆ ਲੱਗੀ ਤਾਂ ਨੰਬਰ ਦੇ ਦੂੰਗਾ ਸਕਰੀਨ ਤੇ, ਤੇ ਕਰ ਲਿਓ ਫੋਨ ਆਪਾਂ ਨੂੰ। ਠੀਕ ਆ, ਪੁੜਾ ਪੜਾ ਬੜਾ ਸੋਹਣਾ, ਗੋਲ ਪਿੰਡੇ ਦੀ ਆ ਤੇ ਬਹੁਤ ਵਧੀਆ ਘੋੜੀ ਆ।